ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜਦੋਂ ਤੋਂ ਮੈਂ ਪਾਠ ਕਰਨ ਦੇ ਨਾਲ ਨਾਲ ਆਹ ਤਿੰਨ ਕੰਮ ਸ਼ੁਰੂ ਕੀਤੇ ਨੇ, ਉਦੋਂ ਤੋਂ ਕਿਰਪਾ ਵੱਧਦੀ ਜਾ ਰਹੀ ਹੈ, ਹਰ ਇੱਛਾ ਪੂਰੀ ਹੋ ਜਾਂਦੀ ਹੈ। ਸੋ ਉਹ ਕਿਹੜੇ ਤਿੰਨ ਕੰਮ ਨੇ ਜਿਹੜੇ gurbani ਜਪਣ ਦੇ ਨਾਲ ਨਾਲ ਮੈਂ ਕੀਤੇ ਨੇ, ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਹ 'ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ, ਜਿਨ੍ਹਾਂ ਨੇ ਕੱਲ੍ਹ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਸਹੀ ਜਵਾਬ ਦਿੱਤਾ ਸੀ, ਉਹਨਾਂ ਦੇ ਚੈਨਲ ਦਾ ਨਾਮ ਹੈ ਪ੍ਰੀਤ ਕੌਰ ਤੇ ਉਹ ਗਾਣਿਆਂ ਦੀ ਵੀਡੀਓਜ਼ ਵਗੈਰਾ ਪਾਉਂਦੇ ਨੇ। ਤੁਸੀਂ ਉਹਨਾਂ ਦੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਮੈਂ ਤੁਹਾਡੇ ਚੈਨਲ ਦਾ ਵੀ ਨਾਮ ਲਵਾਂ, ਸੋ ਤੁਸੀਂ ਇਸ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ ਤੇ ਪੁੱਛੇ ਹੋਏ ਸਵਾਲ ਦਾ ਜਿਹੜਾ ਜਵਾਬ ਆ ਉਹ ਸਭ ਤੋਂ ਪਹਿਲਾਂ ਸਹੀ ਦਿਓ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਜਿਹੜੀ ਮੈਂ ਅੱਜ ਇੱਕ ਥੰਬਨੇਲ ਦੇ ਉੱਤੇ ਤੁਹਾਨੂੰ ਗੱਲ ਕਹੀ ਆ ਨਾ ਵੀ ਬਾਣੀ ਜਪਣ ਦੇ ਨਾਲ ਨਾਲ ਤਿੰਨ ਚੀਜ਼ਾਂ ਜਿਹੜੀਆਂ ਮੈਂ ਹੋਰ ਸ਼ੁਰੂ ਕੀਤੀਆਂ ਤੇ ਉਹਦੇ ਨਾਲ ਕੀ ਹੈ, ਪਰਮਾਤਮਾ ਦੀ ਜਿਹੜੀ ਮਿਹਰ ਵਧਣੀ ਸ਼ੁਰੂ ਹੋਈ। ਸੋ ਕਿਹੜੀਆਂ ਚੀਜ਼ਾਂ ਨੇ, ਅੱਜ ਮੈਂ ਤੁਹਾਡੇ ਨਾਲ ਉਹ ਡਿਟੇਲ ਦੇ ਵਿੱਚ ਸ਼ੇਅਰ ਕਰੂੰਗੀ। ਦੇਖੋ, ਅਕਸਰ ਨਾ ਆਪਾਂ ਬਾਣੀ ਜਪਦੇ ਹਾਂ, ਹਨਾ, ਬਾਣੀ ਆਪਾਂ ਗੁਟਕਾ ਸਾਹਿਬ ਲੈ ਲੈਂਦੇ ਹਾਂ, ਬਾਣੀ ਜਪਣਾ ਸ਼ੁਰੂ ਕਰ ਦਿੰਦੇ ਹਾਂ ਤੇ ਪਰ ਉਸ ਤੋਂ ਬਾਅਦ ਬਸ ਬਾਣੀ ਜਪੀ, ਅਰਦਾਸ ਕਰੀ, ਗੁਟਕਾ ਸਾਹਿਬ ਰੱਖਤਾ, ਬਸ ਸਾਨੂੰ ਲੱਗਦਾ ਵੀ ਸਾਡਾ ਕੰਮ ਖਤਮ ਹੈ ਨਾ। ਆਪਾਂ ਇਹੀ ਸੋਚਦੇ ਹਾਂ, ਇਹ ਅਕਸਰ ਆਪਾਂ ਗਲਤੀ ਕਰਦੇ ਹਾਂ। ਇਹਦੇ ਲਈ ਨਾ ਇੱਕ ਸੋਹਣੀ ਜਿਹੀ ਉਦਾਹਰਣ ਤੁਹਾਨੂੰ ਮੈਂ ਸਮਝਾਉਣਾ ਚਾਹੂੰਗੀ ਇੱਥੇ, ਉਹਦੇ ਨਾਲ ਆਪਾਂ ਨੂੰ ਗੱਲ ਨੂੰ ਸਮਝਣ ਵਿੱਚ ਆਸਾਨੀ ਹੋਊਗੀ। ਦੇਖੋ, ਇੱਕ ਬੱਚਾ ਪੜ੍ਹਦਾ ਹੈ, ਹੈ ਨਾ, ਉਹ ਬੱਚਾ ਅਗਰ ਕਿਸੇ ਚੀਜ਼ ਦਾ ਰੱਟਾ ਮਾਰ ਰਿਹਾ ਹੈ, ਰੱਟਾ ਮਾਰਨਾ ਮਤਲਬ ਕਿ ਬਸ ਦਿਮਾਗ ਦੇ ਵਿੱਚ ਉਹਨੂੰ ਸਟੋਰ ਕਰ ਲੈਣਾ, ਮਤਲਬ ਕਿ ਸਮਝਣਾ ਨਹੀਂ।
ਤੇ ਬਸ ਉਹਨੂੰ ਇੱਦਾਂ ਵੀ ਪੱਥਰ ਦੀ ਲਕੀਰ ਦੇ ਫਕੀਰ ਬਣ ਜਾਣਾ ਵੀ ਜਿਵੇਂ ਇੱਕ ਇੱਕ ਅੱਖਰ ਲਿਖਿਆ ਬਸ ਉਹਦਾ ਰੱਟਾ ਕਰੀ ਜਾਣਾ, ਲਗਾਤਾਰ ਉਹਨੂੰ ਪੜ੍ਹੀ ਜਾਣਾ, ਪੜ੍ਹੀ ਜਾਣਾ, ਪੜ੍ਹੀ ਜਾਣਾ, ਠੀਕ ਹੈ, ਉਹ ਰੱਟਾ ਹੋ ਜਾਂਦਾ। ਪਰ ਉਹਨੂੰ ਅਸੀਂ ਸਮਝਿਆ ਨਹੀਂ ਵੀ ਉਹਦੇ ਵਿੱਚ ਲਿਖਿਆ ਕੀ ਹੈ, ਉਹਦੇ ਵਿੱਚ ਉਸ ਜਿਹੜਾ ਜਵਾਬ ਆ ਉਹਦੇ ਵਿੱਚ ਕੀ ਸਾਨੂੰ ਸਮਝਾਇਆ ਹੈ ਨਾ। ਤਾਂ ਫਿਰ ਉਹਦੇ ਨਾਲ ਉਹ ਬੱਚੇ ਨੂੰ ਕੀ ਹੁੰਦਾ, ਫਿਰ ਉਹ ਥੋੜ੍ਹੇ ਟਾਈਮ ਬਾਅਦ ਉਹ ਬੱਚਾ ਭੁੱਲ ਜਾਂਦਾ, ਕਿਉਂਕਿ ਉਹਦੇ ਦਿਮਾਗ ਦੇ ਵਿੱਚ ਉਹ ਆਪਾਂ ਰੱਟੇ ਦੀ ਤਰ੍ਹਾਂ ਉਹ ਕੀਤਾ, ਸਮਝ ਕੇ ਤਾਂ ਉਹਨੂੰ ਕੀਤਾ ਨਹੀਂ। ਇਹ ਗਲਤੀ ਹੀ ਆਪਾਂ gurbani ਦੇ ਵਿੱਚ ਕਰਦੇ ਹਾਂ। ਆਪਾਂ ਕੀ ਕਰਦੇ ਹਾਂ, ਗੁਟਕਾ ਸਾਹਿਬ ਚੱਕਦੇ ਹਾਂ, ਪਾਠ ਕਰਨਾ ਸ਼ੁਰੂ ਕਰ ਦਿੰਦੇ ਹਾਂ, ਅਰਦਾਸ ਕਰੀ, ਗੁਟਕਾ ਸਾਹਿਬ ਵਾਪਸ ਰੱਖਤਾ, ਠੀਕ ਹੈ। ਹੁਣ ਇੱਕ ਬੱਚੇ ਦੇ ਰੱਟਾ ਮਾਰਨ ਦੇ ਵਿੱਚ ਤੇ ਆਪਣੇ ਵਿੱਚ ਪਾਠ ਕਰਨ ਵਿੱਚ ਕੀ ਫਰਕ ਰਹਿ ਗਿਆ? ਕੁਛ ਵੀ ਨਹੀਂ। ਹੁਣ ਜਦੋਂ ਆਪਾਂ ਪਾਠ ਕਰਕੇ ਹਟਦੇ ਹਾਂ, ਉਸ ਤੋਂ ਬਾਅਦ ਸ਼ੁਰੂ ਹੁੰਦੀ ਆ ਅਸਲ ਚੀਜ਼, gurbani ਨੂੰ ਸਹੀ ਮਾਇਨੇ ਵਿੱਚ ਆਪਣੀ ਜ਼ਿੰਦਗੀ 'ਚ ਅਪਣਾਉਣਾ, ਬਾਣੀ ਦੇ ਵਿੱਚ ਜੋ ਸਾਨੂੰ ਹੁਕਮ ਦਿੱਤਾ ਉਸ ਨੂੰ ਸਹੀ ਮਾਇਨੇ ਵਿੱਚ ਆਪਣੀ ਜ਼ਿੰਦਗੀ ਵਿੱਚ ਢਾਲਣਾ। ਉਸ ਤੋਂ ਵਾਹਿਗੁਰੂ ਖੁਸ਼ ਹੁੰਦਾ, ਪਰਮਾਤਮਾ ਖੁਸ਼ ਹੁੰਦਾ ਤੇ ਵਾਹਿਗੁਰੂ ਸਾਡੇ ਤੇ ਮਿਹਰ ਵੀ ਕਰਦਾ। ਠੀਕ ਹੈ ਜੀ। ਹੁਣ ਆਪਾਂ ਗੱਲ ਕਰਾਂਗੇ ਵੀ ਕਿਹੜੀਆਂ ਉਹ ਚੀਜ਼ਾਂ ਜਿਹੜੀਆਂ ਮੈਂ ਖੁਦ ਦੀ ਜ਼ਿੰਦਗੀ ਵਿੱਚ ਬਦਲਾਵ ਕੀਤੀਆਂ। ਸਭ ਤੋਂ ਪਹਿਲਾਂ ਤਾਂ ਦੇਖੋ, ਜਦੋਂ ਪਾਠ ਕਰਦੇ ਹਾਂ ਉਸ ਤੋਂ ਬਾਅਦ ਜਿਹੜੀ ਪਹਿਲੀ ਚੀਜ਼ ਜਿਹੜੀ ਬਦਲਾਵ ਕੀਤੀ ਮੈਂ, gurbani ਵਿੱਚ ਆਪਾਂ ਨੂੰ ਮਹਾਰਾਜ ਨੇ ਦਾਨ ਪੁੰਨ, ਲੋੜਵੰਦਾਂ ਦੀ ਮਦਦ, ਇਹ ਚੀਜ਼ ਦਾ ਹੁਕਮ ਦਿੱਤਾ ਹੈ। ਤਾਂ ਮੈਂ ਇਹ ਨਹੀਂ ਕਹਿੰਦੀ ਬਹੁਤ ਸਾਰਾ ਦਾਨ ਪੁੰਨ ਕਰੋ, ਬਹੁਤ ਜ਼ਿਆਦਾ ਲੋਕਾਂ ਦੀ ਸਹਿਯੋਗ ਕਰੋ, ਜਿੰਨੀ ਤੁਹਾਡੀ ਸ਼ਰਧਾ ਹੈ, ਜਿੰਨਾ ਤੁਸੀਂ ਕਰ ਸਕਦੇ ਹੋ, ਘੱਟ ਤੋਂ ਘੱਟ ਉਹ ਸ਼ੁਰੂਆਤ ਤਾਂ ਕਰੋ। ਚਾਹੇ ਪੰਛੀਆਂ ਨੂੰ ਦਾਣੇ ਪਾਉਣੇ ਹੋ ਗਏ, ਚਾਹੇ ਕੁੱਤੇ ਨੂੰ ਰੋਟੀ ਹੋ ਗਈ, ਚਾਹੇ ਕਿਸੇ ਪਸ਼ੂ ਨੂੰ ਜਿਹੜਾ ਹੈਗਾ ਹਰਾ ਚਾਰਾ। ਜਾਂ ਮੈਂ ਇਹ ਨਹੀਂ ਕਹਿੰਦੀ ਵੀ ਇਹ ਕੋਈ ਪੰਡਤਵਾਦ ਹੈ ਜਾਂ ਆਪਾਂ ਕਹਿ ਸਕਦੇ ਹਾਂ ਵੀ ਕੋਈ ਇਹ ਟੂਣਾ ਟੋਟਕਾ, ਨਹੀਂ, ਇਹ ਦਾਨ ਪੁੰਨ ਹੈ। ਕਿਉਂਕਿ ਦੇਖੋ, ਜਿਹੜੇ ਵੀ ਜੀਵ ਨੂੰ ਆਪਾਂ ਕੋਈ ਵੀ ਚੀਜ਼ ਪਾਉਂਦੇ ਹਾਂ, ਉਹਦੇ ਢਿੱਡ ਲੱਗਿਆ ਹੋਇਆ, ਉਹਨੂੰ ਭੁੱਖ ਲੱਗਦੀ ਹੈ। ਜਦੋਂ ਆਪਾਂ ਕਿਸੇ ਨੂੰ ਭੁੱਖ ਜਿਹਦੀ ਮਿਟਾਉਂਦੇ ਹਾਂ, ਹੈ ਨਾ, ਉਹ ਫਿਰ ਅਸੀਸ ਦਿੰਦਾ, ਭਰੇ ਹੋਏ ਢਿੱਡ ਨਾਲ ਅਸੀਸ ਦਿੰਦਾ ਵੀ ਇਹਨੇ ਮੈਨੂੰ ਖਾਣਾ ਖਵਾਇਆ, ਇਹਨੇ ਮੈਨੂੰ ਦਾਣੇ ਖਵਾਏ ਜਾਂ ਇਹਨੂੰ ਮੈਨੂੰ ਹ ਪੱਠੇ ਪਾਏ, ਉਹ ਅਸੀਸ ਦਿੰਦਾ। ਬੇਸ਼ੱਕ ਉਹਨਾਂ ਦੀ ਭਾਸ਼ਾ ਸਾਨੂੰ ਸਮਝ ਨਹੀਂ ਆਉਂਦੀ, ਪਰ ਉਹ ਆਪਦੀ ਭਾਸ਼ਾ ਦੇ ਵਿੱਚ ਆਪਦੇ ਦਿਲ ਤੋਂ ਅਸੀਸ ਜ਼ਰੂਰ ਦਿੰਦਾ। ਅਤੇ ਜਿਹੜੀ ਇਹ ਦੁਨੀਆ, ਚਾਹੇ ਇਹਦੇ ਵਿੱਚ ਕੋਈ ਜੀਵ ਜੰਤੂ ਹੈ, ਚਾਹੇ ਪੰਛੀ ਹੈ, ਚਾਹੇ ਆਪਾਂ ਆਪਾਂ ਸਾਰੇ ਪਰਮਾਤਮਾ ਦੇ ਬੱਚੇ ਹਾਂ। ਇਹ ਸਾਰੀ ਦੁਨੀਆ ਵਾਹਿਗੁਰੂ ਦਾ ਇੱਕ ਪਰਿਵਾਰ ਹੈ। ਅਤੇ ਜਦੋਂ ਮਾਂ ਬਾਪ ਦੇਖਦਾ ਵੀ ਮੇਰਾ ਇੱਕ ਬੱਚਾ ਦੂਜੇ ਬੱਚੇ ਦੀ ਮਦਦ ਕਰ ਰਿਹਾ, ਉਹਨੂੰ ਖਾਣਾ ਖਵਾ ਰਿਹਾ, ਤਾਂ ਖੁਸ਼ ਹੀ ਹੁੰਦਾ ਨਾ ਮਾਂ ਬਾਪ। ਸੋ ਇਸੇ ਤਰ੍ਹਾਂ ਪਰਮਾਤਮਾ ਵੀ ਖੁਸ਼ ਹੁੰਦਾ। ਇੱਕ ਤਾਂ ਸਭ ਤੋਂ ਪਹਿਲਾਂ ਮੈਂ ਇਹ ਬਦਲਾਵ ਕੀਤਾ ਵੀ ਜਿੰਨਾ ਵੀ ਪਰਮਾਤਮਾ ਦੀ ਮਿਹਰ ਨਾਲ ਹੋ ਸਕਦਾ ਉਨਾ ਅਸੀਂ ਉਹ ਕਰਨਾ ਸ਼ੁਰੂ ਕੀਤਾ। ਇੱਕ ਮਿੰਟ ਜੀ ਹੋਲਡ ਕਰਿਓ, ਥੋੜ੍ਹਾ ਪਿੱਛੇ ਆਵਾਜ਼ ਆਊਗੀ।
ਇੱਥੋਂ ਦੀ ਕੋਈ ਲੰਘ ਰਿਹਾ ਸੀ ਜੀ। ਸੋ ਦੂਸਰੀ ਚੀਜ਼ ਜਿਹੜੀ ਬਦਲਾਵ ਮੈਂ ਕੀਤੀ ਆ, ਇਹ ਤਾਂ ਹੋ ਗਿਆ ਦਾਨ ਪੁੰਨ। ਫਿਰ ਜਿਵੇਂ ਹੁਣ ਮੰਨ ਲਓ ਕੋਈ ਕੰਮ ਹੈ, ਹਨਾ, ਉਸ ਕੰਮ ਨੂੰ ਪੂਰਾ ਹੋਣ ਦੇ ਵਿੱਚ ਜਿਹੜਾ ਹੈਗਾ ਸਮਾਂ ਲੱਗ ਰਿਹਾ ਜਾਂ ਸਾਨੂੰ ਬਹੁਤ ਤਕਲੀਫ ਹੋ ਰਹੀ ਹੈ ਵੀ ਉਹ ਕੰਮ ਜਿਹੜਾ ਸਾਡਾ ਰੁਕ ਗਿਆ ਜਾਂ ਸਾਡੇ ਤੇ ਆ ਮੁਸੀਬਤ ਆ ਗਈ, ਤਾਂ ਉਹਦੇ ਵਿੱਚ ਕੀ ਕਰਨਾ ਸ਼ੁਰੂ ਕੀਤਾ, gurbani ਵਿੱਚ ਮਹਾਰਾਜ ਜੀ ਨੇ ਕੀ ਹੁਕਮ ਦਿੱਤਾ ਉਸ ਨੂੰ ਮੰਨਣਾ ਸ਼ੁਰੂ ਕੀਤਾ। ਦੂਜਾ ਹੁਕਮ ਮਹਾਰਾਜ ਨੇ ਇਹ ਦਿੱਤਾ ਸੀ ਵੀ ਤੁਸੀਂ ਬਾਣੀ ਜਪੋ, ਚਿੰਤਾ ਨਾ ਕਰੋ, ਗੁਰੂ ਤੇ ਭਰੋਸਾ ਰੱਖੋ, ਪਰਮਾਤਮਾ ਤੇ ਛੱਡ ਦੇਵੋ, ਜੋ ਕਰਨਗੇ ਸਾਡੇ ਲਈ ਸਹੀ ਕਰਨਗੇ। ਸੋ ਇਹ ਚੀਜ਼ ਨੂੰ ਆਪਣੀ ਜ਼ਿੰਦਗੀ 'ਚ ਅਪਣਾਉਣਾ ਸ਼ੁਰੂ ਕੀਤਾ। ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਬਹੁਤ ਸਾਰੇ ਆਪਣੇ ਵਿਊਅਰਸ ਇਹ ਵੀ ਕਮੈਂਟ ਕਰਦੇ ਨੇ ਵੀ ਜੀ ਅਸੀਂ ਬਾਣੀ ਜਪਦੇ ਹਾਂ ਬਹੁਤ ਟਾਈਮ ਤੋਂ, ਅਸੀਂ ਗੁਰੂ ਤੇ ਵੀ ਛੱਡਿਆ ਹੋਇਆ, ਪਰ ਜਿਹੜਾ ਸਾਡਾ ਕੰਮ ਉਸ ਤਰੀਕੇ ਨਾਲ ਨਹੀਂ ਬਣ ਰਿਹਾ ਜਾਂ ਹਲੇ ਨਹੀਂ ਬਣਿਆ। ਤੇ ਇੱਕ ਗੱਲ ਯਾਦ ਰੱਖਿਓ, ਭਰੋਸਾ ਰੱਖੋ, ਸਹੀ ਸਮੇਂ ਆਉਣ ਤੇ ਉਹ ਕੰਮ ਜ਼ਰੂਰ ਬਣੂਗਾ। ਠੀਕ ਹੈ। ਜੇ ਮੰਨ ਲਓ ਨਾ ਸਾਡਾ ਕੋਈ ਕੰਮ ਵਿਗੜ ਵੀ ਜਾਂਦਾ, ਮੰਨ ਲਓ ਵੀ ਅਸੀਂ ਸੋਚਿਆ ਕੁਛ ਹੋਰ ਸੀ, ਹੋ ਹੋ ਕੁਛ ਹੋਰ ਗਿਆ, ਤਾਂ ਮੈਂ ਅਕਸਰ ਪਤਾ ਕੀ ਸੋਚਦੀ ਹਾਂ, ਅਰਦਾਸ ਕਰਨ ਵੇਲੇ ਇੱਕੋ ਵਾਰ ਉਸ ਚੀਜ਼ ਦੀ ਅਰਦਾਸ ਕਰਦੀ ਹਾਂ, ਵਾਰ-ਵਾਰ ਮੈਂ ਕਦੇ ਉਸ ਚੀਜ਼ ਦੀ ਅਰਦਾਸ ਨਹੀਂ ਕੀਤੀ। ਠੀਕ ਹੈ। ਅਰਦਾਸ ਕਿਵੇਂ ਕਰਦੀ ਹਾਂ ਵੀ ਵਾਹਿਗੁਰੂ ਜੀ, ਆਪ ਜੀ ਦੇ ਵਚਨ ਨੂੰ ਮੈਂ ਮੰਨਿਆ, ਆਪ ਜੀ ਦੇ ਹੁਕਮ ਨੂੰ ਮੈਂ ਮੰਨਿਆ ਤੇ ਅੱਜ ਤੁਹਾਡੇ ਚਰਨਾਂ ਦੇ ਵਿੱਚ ਅਰਦਾਸ ਕਰ ਰਹੀ ਹਾਂ, ਨਿਮਰਤਾ ਸਹਿਤ ਬੇਨਤੀ ਕਰ ਰਹੀ ਹਾਂ, ਗੁਰੂ ਸਾਹਿਬ ਕਿਰਪਾ ਕਰੋ, ਪਰਮਾਤਮਾ ਜੀ ਜਿਹੜਾ ਇਹ ਕਾਰਜ ਹੈ, ਜਿਹੜਾ ਕੰਮ ਹੈ, ਇਹ ਰੁਕ ਗਿਆ ਜਾਂ ਇਹ ਕੰਮ ਇੱਦਾਂ ਖਰਾਬ ਹੋ ਗਿਆ, ਠੀਕ ਹੈ, ਮਿਹਰ ਕਰਿਓ ਪਰਮਾਤਮਾ ਜੀ, ਆਪ ਅੰਗ ਸੰਗ ਸਹਾਈ ਹੋ ਕੇ ਆਪ ਹੀ ਇਹ ਕਾਰਜ ਕਰਵਾ ਲਿਓ ਤੇ ਜਿਵੇਂ ਵੀ ਸਹੀ ਤੁਹਾਨੂੰ ਲੱਗੇ, ਜੋ ਵੀ ਸਾਡੇ ਲਈ ਸਹੀ ਲੱਗੇ, ਉਸ ਜਗ੍ਹਾ ਤੇ ਉਸ ਤਰੀਕੇ ਨਾਲ ਤੁਸੀਂ ਆਪ ਹੀ ਪੂਰ ਕਰ ਦਿਓ, ਉਸ ਕੰਮ ਨੂੰ ਉਸ ਜਗ੍ਹਾ ਤੇ ਲੈ ਜਾਇਓ। ਠੀਕ ਹੈ। ਤੇ ਜਦੋਂ ਆਪਾਂ ਹਰ ਇੱਕ ਚੀਜ਼ ਪਰਮਾਤਮਾ ਤੇ ਛੱਡ ਦਿੰਦੇ ਆ ਨਾ, ਤਾਂ ਫਿਰ ਉਦੋਂ ਪਰਮਾਤਮਾ ਖੁਸ਼ ਹੁੰਦਾ ਵੀ ਮੇਰੇ ਤੇ ਯਕੀਨ ਹੈ। ਦੇਖੋ ਜਦੋਂ ਮੰਨ ਲਓ ਵੀ ਕੋਈ ਬੰਦਾ ਹੈ, ਹਨਾ, ਉਹ ਆਪਾਂ ਨੂੰ ਕੁ- ਆਪਾਂ ਉਹਦਾ ਜਿਹੜਾ ਵਿਸ਼ਵਾਸ ਹੈ, ਅਗਰ ਆਪਾਂ ਨੂੰ ਦੇਖਦੇ ਹਾਂ ਵੀ ਉਹ ਸਾਡੇ ਤੇ ਯਕੀਨ ਕਰਦਾ, ਸਾਡੇ ਤੇ ਭਰੋਸਾ ਕਰਦਾ, ਤਾਂ ਸਾਨੂੰ ਵੀ ਸਾਨੂੰ ਵੀ ਅੰਦਰੋਂ ਅੰਦਰ ਇੱਕ ਖੁਸ਼ੀ ਮਹਿਸੂਸ ਹੁੰਦੀ ਹੈ, ਇੱਕ ਮਾਣ ਮਹਿਸੂਸ ਹੁੰਦਾ। ਪਰ ਜੇ ਉਹ ਬੰਦਾ ਸਾਡੇ ਤੇ ਯਕੀਨ ਨਾ ਕਰੇ, ਸਾਨੂੰ ਤਕਲੀਫ ਹੁੰਦੀ ਹੈ ਨਾ ਵੀ ਬੰਦਾ ਸਾਡੇ ਤੇ ਯਕੀਨ ਨਹੀਂ ਕਰਦਾ, ਹੈ ਨਾ, ਜਿਹਦੇ ਲਈ ਆਪਾਂ ਬਹੁਤ ਕੁਛ ਕਰਦੇ ਹਾਂ, ਅਗਰ ਉਹ ਵਿਸ਼ਵਾਸ ਨਾ ਕਰੇ ਆਪਣੇ ਤੇ ਆਪਾਂ ਨੂੰ ਤਕਲੀਫ ਹੁੰਦੀ ਹੈ ਨਾ। ਠੀਕ ਉਸੇ ਤਰ੍ਹਾਂ ਜਦੋਂ ਪਰਮਾਤਮਾ ਆਪਾਂ ਨੂੰ ਸਭ ਕੁਛ ਖਾਣ ਪੀਣ ਲਈ ਦੇ ਰਿਹਾ, ਲੇਕਿਨ ਜੇ ਇੱਕ ਕੰਮ ਪੂਰਾ ਨਾ ਹੋਣ ਤੇ ਆਪਾਂ ਯਕੀਨ ਨਹੀਂ ਨਾ ਕਰਦੇ, ਤਾਂ ਪਰਮਾਤਮਾ ਨੂੰ ਵੀ ਤਾਂ ਇਹ ਮਹਿਸੂਸ ਹੁੰਦਾ ਵੀ ਜਿਹਦੇ ਲਈ ਮੈਂ ਇੰਨਾ ਕੁਛ ਇਹਨੂੰ ਦਿੱਤਾ, ਹੁਣ ਤੱਕ ਇਹਨੂੰ ਹਰ ਮੁਸੀਬਤ ਚੋਂ ਬਚਾਉਂਦਾ ਆ, ਪਰ ਅੱਜ ਇੱਕ ਕੰਮ ਨਹੀਂ ਹੋਇਆ ਤਾਂ ਅੱਜ ਇਹਨੂੰ ਪ੍ਰੋਬਲਮ ਹੋ ਗਈ। ਤੀਸਰੀ ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ, ਉਹ ਇਹ ਹੈ ਵੀ ਪਰਮਾਤਮਾ ਨੇ ਆਪਾਂ ਨੂੰ ਇਹ ਕਿਹਾ ਵੀ ਸਹਿਜੇ ਰਹਿ, ਸਬਰ ਰੱਖ, ਹੈ ਨਾ, ਸਹਿਜ ਰੱਖ, ਆਪਣੇ ਅੰਦਰ ਸਬਰ ਰੱਖ, ਭਰੋਸਾ ਰੱਖ ਪਰਮਾਤਮਾ ਤੇ।
ਤੇ ਥੋੜ੍ਹਾ ਜਿਹਾ ਜੇ ਪਿੱਛੇ ਆਵਾਜ਼ ਆਈ ਤਾਂ ਪਲੀਜ਼ ਤੁਸੀਂ ਐਡਜਸਟ ਕਰ ਲਿਓ, ਕਿਉਂਕਿ ਹੁਣ ਖੇਤਾਂ ਦੇ ਵਿੱਚ ਹਨਾ ਕੰਮ ਸ਼ੁਰੂ ਹੋਣ ਵਾਲਾ ਹੈ, ਟਰੈਕਟਰ ਟਰਾਲੀਆਂ ਕਦੇ ਆ ਆ ਗਈਆਂ, ਕਦੇ ਚਲੀ ਗਈਆਂ, ਉਹਦਾ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ। ਤੇ ਨਾਲ ਹੀ ਹੁਣ ਮੈਂ ਇੱਥੇ ਤੁਹਾਡੇ ਨਾਲ ਕੁਐਸਚਨ ਵੀ ਹੈ ਜਿਹੜਾ ਅੱਜ ਦਾ, ਉਹ ਵੀ ਪੁੱਛ ਲਵਾਂ। ਕਿਹੜੇ ਕਿਹੜੇ ਜਿਹੜੇ ਹੈਗੇ ਆ ਪਰਮਾਤਮਾ ਨੇ ਆਪਾਂ ਨੂੰ ਹੁਕਮ ਦਿੱਤੇ ਨੇ, ਠੀਕ ਹੈ, ਵੀ ਕੀ ਕੀ ਆਪਾਂ ਕਰਨਾ ਤੇ ਕੀ ਨਹੀਂ ਕਰਨਾ। ਇਹ ਅੱਜ ਦੀ ਵੀਡੀਓ ਤੁਸੀਂ ਧਿਆਨ ਨਾਲ ਸੁਣ ਲਓ। ਜਿੰਨੇ ਵੀ ਹੁਕਮ ਮੈਂ ਅੱਜ ਸਾਂਝੇ ਕੀਤੇ ਨਾ ਤੁਹਾਡੇ ਨਾਲ ਵੀ ਪਰਮਾਤਮਾ ਨੇ ਸਾਨੂੰ ਆਹ ਹੁਕਮ ਦਿੱਤੇ ਆ, ਤਾਂ ਉਹ ਸਾਰੇ ਤੁਸੀਂ ਜਿਹੜੇ ਜਵਾਬ ਦੇ ਵਿੱਚ ਜ਼ਰੂਰ ਮੈਂਸ਼ਨ ਕਰਨੇ ਆ। ਸੋ ਜਿਹੜੀ ਤੀਸਰੀ ਚੀਜ਼ ਆ, ਸਹਿਜ, ਸਬਰ, ਸੰਤੋਖ, ਇਹ ਚੀਜ਼ਾਂ ਰੱਖਣੀਆਂ। ਕਿਵੇਂ ਰੱਖਣੀਆਂ? ਦੇਖੋ, ਮੈਂ ਆਪਣੀ ਇੱਕ ਉਦਾਹਰਣ ਦਿੰਦੀ ਹਾਂ ਤੁਹਾਨੂੰ। ਜਿਵੇਂ ਮੰਨ ਲਓ ਕੋਈ ਕੰਮ ਨਹੀਂ ਸਾਡਾ ਹੋਇਆ ਹਨਾ, ਤੇ ਅੱਛਾ ਇੱਕ ਬਰ ਇੱਕ ਨਾ ਇੱਕ ਬਹੁਤ ਸੋਹਣੀ ਚੀਜ਼ ਤੁਹਾਡੇ ਨਾਲ ਸਾਂਝੀ ਕਰਦੀ ਹਾਂ। ਜਦੋਂ ਆਪਾਂ ਬਾਣੀ ਜਪਣਾ ਸ਼ੁਰੂ ਕਰਦੇ ਹਾਂ ਨਾ, ਬਾਣੀ ਤੇ ਅਮਲ ਸ਼ੁਰੂ ਕਰ ਕਰਨਾ ਸ਼ੁਰੂ ਕਰਦੇ ਹਾਂ, ਕੋਸ਼ਿਸ਼ ਸ਼ੁਰੂ ਕਰ ਦਿੰਦੇ ਹਾਂ, ਤਾਂ ਸਾਡਾ ਜਿਹੜਾ ਮਤਲਬ ਕਿ ਓਬਜ਼ਰਵੇਸ਼ਨ ਹੁੰਦੀ ਹੈ ਨਾ, ਉਹ ਵੱਧ ਜਾਂਦੀ ਹੈ। ਓਬਜ਼ਰਵੇਸ਼ਨ ਕੀ ਹੁੰਦੀ ਹੈ? ਮਤਲਬ ਅਸੀਂ ਕਿਸੇ ਨੂੰ ਨੋਟਿਸ ਕਰਨਾ ਸ਼ੁਰੂ ਕਰ ਦਿੰਦੇ ਹਾਂ ਜ਼ਿਆਦਾ, ਉਹਦੇ ਹਾਵ ਭਾਵ, ਉਹਦੀ ਬਾਡੀ ਲੈਂਗੁਏਜ, ਉਹਦਾ ਗੱਲ ਕਰਨ ਦਾ ਤਰੀਕਾ, ਉਹਦੇ ਬੋਲਣ ਦਾ ਜਿਹੜਾ ਢੰਗ, ਵੀ ਉਹਦੇ ਮਨ ਵਿੱਚ ਕੁਝ ਹੋਰ ਹੈ, ਬੋਲਾਂ ਵਿੱਚ ਕੁਝ ਹੋਰ, ਉਹ ਹਰ ਇੱਕ ਚੀਜ਼ ਸਾਨੂੰ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਤੇ ਇਹ ਪਰਮਾਤਮਾ ਦਾ ਇੱਕ ਵਰਦਾਨ ਹੈ, ਇਹ ਵਾਹਿਗੁਰੂ ਦੀ ਇੱਕ ਕਿਰਪਾ ਹੈ ਜਿਹੜੀ ਪਰਮਾਤਮਾ ਸਾਨੂੰ ਬਖਸ਼ਿਸ਼ ਕਰਦੇ ਹੈ। ਜਦੋਂ ਆਪਾਂ ਪਰਮਾਤਮਾ ਦੇ ਚਰਨੀ ਲੱਗਣ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹਨਾਂ ਦੇ ਹਰ ਹੁਕਮ ਨੂੰ ਮੰਨਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਉਦੋਂ ਪਰਮਾਤਮਾ ਵੱਲੋਂ ਇਹ ਸਮਝ ਲਓ ਇੱਕ ਵਰਦਾਨ ਸਾਨੂੰ ਮਿਲਦਾ ਵੀ ਅਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਸਮਝਣਾ ਸ਼ੁਰੂ ਕਰ ਦਿੰਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਨੂੰ ਅਸੀਂ ਫੀਲ ਕਰਨਾ ਸ਼ੁਰੂ ਕਰ ਦਿੰਦੇ ਹਾਂ। ਠੀਕ ਹੈ, ਮੈਂ ਅਗਰ ਆਪਣੀ ਗੱਲ ਕਰਾਂ ਤਾਂ ਮੈਨੂੰ ਜਦੋਂ ਇਹ ਚੀਜ਼ ਮਹਿਸੂਸ ਹੁੰਦੀ ਹੈ ਨਾ, ਜਿਵੇਂ ਮੰਨ ਲਓ ਕੋਈ ਸਾਹਮਣੇ ਕੋਈ ਇਨਸਾਨ ਬੈਠਾ ਹੈ ਹਨਾ, ਉਹਦੇ ਬੋਲਾਂ 'ਚ ਕੁਝ ਹੋਰ ਹੈ ਲੇਕਿਨ ਉਹਦੀਆਂ ਅੱਖਾਂ 'ਚ ਕੁਝ ਹੋਰ ਦਿਖ ਰਿਹਾ। ਇਹਦਾ ਮਤਲਬ ਅੱਖਾਂ ਹਮੇਸ਼ਾ ਬੰਦੇ ਦੀ ਸੱਚਾਈ ਬਿਆਨ ਕਰਦੀਆਂ ਹੁੰਦੀਆਂ। ਜੇ ਅੱਖਾਂ ਦੇ ਵਿੱਚ ਉਸ ਬੰਦੇ ਦੀ ਅਸਲੀਅਤ ਕੁਝ ਹੋਰ ਦਿਖ ਰਹੀ ਹੈ ਤਾਂ ਫਿਰ ਸਾਨੂੰ ਸਮਝ ਜਾਣਾ ਚਾਹੀਦਾ ਵੀ ਉਹ ਬੰਦਾ ਬੋਲ ਕੁਝ ਹੋਰ ਰਿਹਾ ਪਰ ਮਨ 'ਚ ਉਹਦੇ ਕੁਝ ਹੋਰ ਹੈ। ਤੇ ਮੇਰੀ ਇਹ ਚੀਜ਼ ਪਲੱਸ ਪੁਆਇੰਟ ਹੋਈ ਹੈ, ਪਰਮਾਤਮਾ ਦੀ ਮਿਹਰ ਨਾਲ ਵਧੀ ਹੈ ਵੀ ਮੈਂ ਓਬਜ਼ਰਵ ਬਹੁਤ ਜ਼ਿਆਦਾ ਕਰਨ ਲੱਗ ਗਈ ਹਾਂ। ਤੇ ਓਬਜ਼ਰਵ ਕਰਕੇ ਨਾ ਮਤਲਬ ਇਹ ਨਹੀਂ ਵੀ ਉਹ ਜਦੋਂ ਆਪਾਂ ਨੂੰ ਸਮਝ ਆ ਗਿਆ ਸਾਹਮਣੇ ਵਾਲਾ ਬੰਦਾ ਚਲਾਕੀ ਕਰ ਰਿਹਾ ਤਾਂ ਉਹਨੂੰ ਬੋਲ ਦਿਓ, ਬਿਲਕੁਲ ਨਾ ਬੋਲੋ। ਹੁਣ ਤੁਸੀਂ ਕਹੋਗੇ ਕਿਉਂ ਨਾ ਬੋਲੀਏ? ਕਿਉਂਕਿ ਦੇਖੋ, ਜੋ ਚੀਜ਼ ਤੁਹਾਨੂੰ ਫੀਲ ਹੋ ਰਹੀ ਹੈ, ਜੋ ਚੀਜ਼ ਤੁਹਾਨੂੰ ਸਮਝ ਆ ਗਈ, ਜੇ ਆਪਾਂ ਉਸ ਬੰਦੇ ਨਾਲ ਸਾਂਝੀ ਕਰੀਏ, ਉਹ ਬੰਦੇ ਨੇ ਦੇਖੋ ਕਹਿੰਦੇ ਨੇ ਜਿਹਨੇ ਕਿਸੇ ਦੇ ਕਹੇ ਤੋਂ ਕੋਈ ਨਹੀਂ ਸਮਝਦਾ, ਲੇਕਿਨ ਸਮਾਂ ਫਿਰ ਇੱਕ ਇਹੋ ਜਿਹੀ ਚੀਜ਼ ਹੈ ਜੋ ਹਰ ਇੱਕ ਨੂੰ ਸਮਝਾ ਦਿੰਦਾ, ਠੀਕ ਹੈ, ਵੱਡੇ ਵੱਡਿਆਂ ਨੂੰ ਸਹੀ ਰਸਤੇ ਤੇ ਲੈ ਆਉਂਦਾ। ਸਮਾਂ ਇੱਕ ਇਹੋ ਜਿਹੀ ਤਾਕਤ ਹੈ ਸਮੇਂ ਦੇ ਵਿੱਚ। ਸੋ ਜਦੋਂ ਆਪਾਂ ਪਰਮਾਤਮਾ ਨਾਲ ਆਪਾਂ ਜ਼ਰੂਰ ਇਹ ਚੀਜ਼ਾਂ ਸਾਂਝੀਆਂ ਕਰ ਸਕਦੇ ਹਾਂ, ਤੇ ਉਦੋਂ ਵੀ ਨਾ ਅਰਦਾਸ ਆਪਾਂ ਨੂੰ ਇਹੀ ਕਰਨੀ ਚਾਹੀਦੀ ਹੈ ਵੀ ਵਾਹਿਗੁਰੂ ਜੀ ਆਪ ਵੀ ਜਾਣਦੇ ਹੋ ਤੇ ਵੀ ਜਿਹੜਾ ਫਲਾਨਾ ਇਨਸਾਨ ਹੈ ਵੀ ਜਾਂ ਆਹ ਚੀਜ਼ ਹੋ ਰਹੀ ਹੈ, ਹਨਾ, ਤੇ ਵੀ ਉਹ ਆਹ ਚੀਜ਼ ਕਰ ਰਿਹਾ ਹੈ ਤੇ ਇਹਦੇ ਨਾਲ ਮੈਨੂੰ ਤਕਲੀਫ ਹੋ ਰਹੀ ਹੈ ਜਾਂ ਕਿੱਦਾਂ ਦਾ ਮਹਿਸੂਸ ਹੋ ਰਿਹਾ, ਉਹ ਆਪਾਂ ਪਰਮਾਤਮਾ ਨਾਲ ਸਾਂਝੇ ਕਰੋ। ਤੇ ਨਾਲ ਹੀ ਆਪਾਂ ਇਹ ਵੀ ਕਹਿ ਸਕਦੇ ਹਾਂ, ਵਾਹਿਗੁਰੂ ਜੀ ਮਿਹਰ ਕਰਿਓ, ਤੁਸੀਂ ਹੀ ਉਹਨੂੰ ਸੁਮੱਤ ਬਖਸ਼ਿਓ, ਤੁਸੀਂ ਹੀ ਉਹਨੂੰ ਬੁੱਧੀ ਬਖਸ਼ਿਓ ਤਾਂ ਕਿ ਉਹ ਇਹ ਗਲਤ ਰਸਤੇ ਬੰਦ ਕਰ ਦੇਵੇ, ਪਰ ਇੰਨੀ ਕਿਰਪਾ ਕਰਿਓ ਕਿ ਮੈਥੋਂ ਕਦੇ ਉਸਦਾ ਮਾੜਾ ਨਾ ਕਰਵਾਇਓ। ਇਹ ਹਮੇਸ਼ਾ ਚੀਜ਼ ਆਪਣੀ ਜ਼ੁਬਾਨ ਤੇ ਰੱਖਿਓ। ਇਹ ਚੀਜ਼ ਦੀ ਬਦਲਾਵ ਮੈਂ ਆਪਣੀ ਜ਼ਿੰਦਗੀ ਦੇ ਵਿੱਚ, ਪਹਿਲਾਂ ਜਦੋਂ ਨਾ ਗੁੱਸਾ ਆਉਂਦਾ ਜਿਹੜੀ ਚੀਜ਼ ਦਾ ਮਤਲਬ ਫੀਲ ਹੁੰਦੀ, ਮੈਂ ਉੱਥੇ ਬੋਲ ਦਿੰਦੀ ਸੀ, ਬਟ ਹੁਣ ਆਬਜ਼ਰਵੇਸ਼ਨ ਜ਼ਿਆਦਾ ਮੇਰੀ, ਆਬਜ਼ਰਵ ਜ਼ਿਆਦਾ ਕਰਦੀ ਹਾਂ, ਤੇ ਜਦੋਂ ਸਾਂਝੀ ਕਰਨੀ ਉਦੋਂ ਪਰਮਾਤਮਾ ਨਾਲ ਕਰੀਦੀ ਹੈ, ਵਾਹਿਗੁਰੂ ਆਹ ਚੀਜ਼ ਇੱਦਾਂ ਹੋ ਰਹੀ ਹੈ, ਤੁਸੀਂ ਜਾਣੋ ਵੀ ਇਹਨੂੰ ਕਿਵੇਂ ਠੀਕ ਕਰਨਾ ਕਿਵੇਂ ਨਹੀਂ ਕਰਨਾ, ਮੈਂ ਤਾਂ ਤੁਹਾਡੇ ਤੇ ਛੱਡਿਆ, ਤੁਸੀਂ ਜਿਵੇਂ ਕਰੋਗੇ ਮੈਨੂੰ ਮਨਜ਼ੂਰ ਹੈ। ਤੇ ਬਸ ਇੰਨੀ ਮਿਹਰ ਕਰਿਓ ਵੀ ਸਾਹਮਣੇ ਵਾਲਾ ਜਿਹੜਾ ਚਲਾਕੀਆਂ ਕਰ ਰਿਹਾ, ਜੋ ਜੋ ਚੀਜ਼ ਕਰ ਰਿਹਾ, ਕਿਰਪਾ ਕਰਿਓ ਕਿ ਮੈਥੋਂ ਗਲਤੀ ਨਾਲ ਵੀ ਉਹਦਾ ਮਾੜਾ ਨਾ ਹੋਵੇ, ਮੈਨੂੰ ਇੰਨੀ ਕੁ ਸਮੱਤ ਬਖਸ਼ਿਓ। ਬਾਕੀ ਉਹਨੂੰ ਵੀ ਤੁਸੀਂ ਸਮੱਤ ਬਖਸ਼ਿਓ ਕਿ ਤਾਂ ਕਿ ਉਹ ਇਹਨਾਂ ਗਲਤ ਚੀਜ਼ਾਂ ਨੂੰ ਛੱਡ ਦੇਵੇ, ਗਲਤ ਰਸਤਿਆਂ ਨੂੰ ਛੱਡ ਦੇਵੇ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਜੇ ਤੁਸੀਂ gurbani ਜਪਣ ਦੇ ਨਾਲ ਨਾਲ ਇਹ ਚੀਜ਼ਾਂ ਦਾ ਬਦਲਾਵ ਆਪਣੀ ਜ਼ਿੰਦਗੀ 'ਚ ਕਰਨਾ ਸ਼ੁਰੂ ਕਰ ਦਿੱਤਾ ਨਾ, ਤਾਂ ਤੁਸੀਂ ਵੀ ਦੇਖੋਗੇ। ਦੇਖੋ, ਇੱਕ ਚੀਜ਼ ਹੋਰ ਮੈਂ ਜ਼ਰੂਰ ਕਹੂੰਗੀ, ਹੋ ਸਕਦਾ ਜਿਹੜੀ ਇੱਛਾ ਤੁਸੀਂ ਚਾਹੁੰਦੇ ਹੋ, ਤੁਹਾਡਾ ਕੰਮ ਹੈ ਵੀ ਆਹ ਕੰਮ ਸਾਡਾ ਕੋਈ ਵੀ ਦੁਨਿਆਵੀ ਕੰਮ ਹੈ ਪੂਰਾ ਨਹੀਂ ਹੋ ਰਿਹਾ, ਤਾਂ ਸਬਰ ਰੱਖੋ, ਸਹੀ ਸਮਾਂ ਆਉਣ ਤੇ ਸਹੀ ਤਰੀਕੇ ਦੇ ਨਾਲ ਉਸ ਕੰਮ ਨੇ ਜ਼ਰੂਰ ਬਣਨਾ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਚੰਗੀ ਲੱਗੀ ਹੋਣੀ ਹੈ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।